ਇਦਾਂ ਦੇ ਬੰਦਿਆਂ ਦੇ ਮਾਰ ਮਾਰ ਜੁੱਤੀਆਂ ਇਹਨਾਂ ਨੂੰ ਬਾਹਰ ਕੱਢ। ਮੈਂ ਤਾਂ ਸਿੱਧੀ ਗੱਲ ਕਹਿਣਾ, ਜੇ ਪਿਓ ਦੇ ਹੋਣਗੇ ਤਾਂ ਸਾਡੇ ਚ ਆਣ ਕੇ ਤੇ ਵੱਜੋ, ਸਾਨੂੰ ਕਿਰਪਾਨਾਂ ਦਿਖਾਇਓ, ਜੇ ਤੁਹਾਡੇ ਗੁੱਟ ਨਾਲੋਂ ਹੱਥ ਨਾ ਲਹਿ ਜਾਣ ਤਾਂ। ਤੁਸੀਂ ਉਹ ਜਵਾਕ ਨੂੰ ਕਿਰਪਾਨਾਂ ਕੱਢ ਕੱਢ ਦਿਖਾਉਣੇ ਹੋ, ਆਓਗਾ ਸਾਡੇ ਵੱਲ ਆਓ, ਜੇ ਤੁਸੀਂ ਪਿਓ ਦੇ, ਅਸਲੀ ਪਿਓ ਦੇ ਆ ਤਾਂ। ਪਰ ਉਹ ਪਿਓ ਪਿਓ ਦੇ ਨਹੀਂ ਹੈਗੇ। ਜਿਹੜੇ ਜਿਹੜੇ ਤਾਂ ਇਹਨਾਂ ਨੇ ਧੋਖੇਬਾਜ਼ੀ ਕੀਤੀ ਆ, 420 ਕੀਤੀ ਝੂਠੇ ਸਾਈਨ ਕਰਾ ਕੇ, ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਤੇ ਜਿਹਨੇ ਕਿਰਪਾਨ ਦਿਖਾਈ ਆ ਉਹ ਤੇ ਵੀ ਪਰਚਾ ਹੋਣਾ ਚਾਹੀਦਾ ਹੈਗਾ, ਤੇ ਜਿਨ੍ਹਾਂ ਨੇ ਕੀਤਾ ਹੈਗਾ ਉਹਨਾਂ ਦੇ ਵੀ ਕੰਪਨੀ ਬੰਦ ਹੋਣੀ ਚਾਹੀਦੀ। ਵੈਸੇ ਤਾਂ ਮੈਂ ਤਾਂ ਕਹਿੰਦਾ ਕੰਪਨੀ ਸਰਕਾਰ ਬੰਦ ਕਰੇ। ਸਾਡੀ ਸੀਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਤੇ ਸਾਰਿਆਂ ਨੂੰ ਸਾਡੀ ਬੇਨਤੀ ਆ ਅਫਸਰਾਂ ਨੂੰ ਵੀ ਇਹ ਤੁਸੀਂ ਕੰਮ ਕਰ ਲਓ, ਤੇ ਜੇ ਕੱਲ ਨੂੰ ਕੋਈ ਘਟਨਾ ਹੋ ਗਈ ਜਾਂ ਕੋਈ ਗੱਲਬਾਤ ਹੋ ਗਈ, ਫਿਰ ਤੁਸੀਂ ਸਾਡੇ ਮਗਰ ਤੇਲ ਫੂਕਣਾ ਹੈਗਾ। ਅਸੀਂ ਕਾਨੂੰਨ ਹੱਥ ਦੇ ਵਿੱਚ ਨਹੀਂ ਲੈਣਾ ਚਾਹੁੰਦੇਗੇ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਇਹਨਾਂ ਦਾ ਇਨਸਾਫ ਹੋਣਾ ਚਾਹੀਦਾ, ਧੱਕਾ ਨਹੀਂ ਹੋਣਾ ਚਾਹੀਦਾ ਕਿਸੇ ਗਰੀਬ ਦੇ ਨਾਲ ਵੀ। 10-10, 20-20 ਰੁਪਏ ਇਕੱਠੇ ਕਰਕੇ ਅਗਲਾ ਕਹਿੰਦਾ ਯਾਰ ਚੱਲ ਬੁਢਾਪੇ ਦੀ ਮੇਰੀ ਪੈਨਸ਼ਨ ਬਣ ਜੂਗੀ, ਬੁਢਾਪੇ 'ਚ ਕੰਮ ਆਊਗੀ। ਤੇ ਜੇ ਹੁਣ ਇਹੀ ਹੇਰਾ ਫੇਰੀਆਂ ਕਰਨ ਲੱਗੇ ਤੇ ਮੇਰੇ ਵਰਗਾ ਕਿਹੜਾ ਪੈਸੇ ਜਮ੍ਹਾਂ ਕਰਾਊਗਾ?
ਸੋ ਵੀ ਇਹ ਸਕੈਮ ਹੋਇਆ ਕਿੱਦਾਂ, ਕਿਸ ਤਰ੍ਹਾਂ ਇਹ ਸਾਰਾ ਸ਼ੜਯੰਤਰ ਰਚਿਆ ਗਿਆ?
ਬਿਲਕੁਲ, ਇੱਕ ਪੂਰਾ ਪਲਾਨ ਕੀਤਾ ਹੋਇਆ ਸੀਗਾ ਜੀ, ਕਿਉਂਕਿ ਮੇਰੇ ਮਦਰ ਬਾਹਰ ਨੇ, ਉਹਨਾਂ ਦੀ ਇੱਕ ਪਾਲਿਸੀ ਸੀਗੀ 2004 ਦੇ ਵਿੱਚ ਕਰਵਾਈ ਹੋਈ। ਪਰ ਫਿਰ ਇੱਕ ਏਜੰਟ ਆਇਆ, ਉਹਨਾਂ ਨੇ ਆ ਕੇ ਆਪਣਾ ਪੂਰਾ ਆਈਡੀ ਕਾਰਡ ਦਿਖਾਇਆ ਤੇ ਦੱਸਿਆ ਕਿ ਮੈਨੂੰ ਮੈਨੇਜਰ ਖੰਨਾ ਦੇ ਜਿਹੜੇ ਬ੍ਰਾਂਚ ਮੈਨੇਜਰ ਨੇ LIC ਦੇ, ਉਹਨਾਂ ਨੇ ਭੇਜਿਆ ਹੈ ਤੇ ਅਸੀਂ ਤੁਹਾਡੇ ਪੈਸੇ ਦਬਾਉਣੇ ਆ, ਤੇ ਇੰਨੇ ਸਮੇਂ ਦੇ ਵਿੱਚ ਜੇਕਰ ਤੁਸੀਂ ਇਹ ਪੈਸੇ ਨਹੀਂ ਲਏ ਤਾਂ ਫਿਰ ਹੋ ਸਕਦਾ ਤੁਹਾਡਾ ਕੈਸ਼ ਤੁਹਾਨੂੰ ਮਿਲੇ ਨਾ। ਤੇ ਬਾਅਦ ਦੇ ਵਿੱਚ ਸਾਨੂੰ ਪਤਾ ਹੀ ਲੱਗਿਆ ਵੀ ਸਾਡੇ ਪੈਸੇ ਕਢਵਾ ਵੀ ਲਏ ਤੇ ਇੱਕ ਹੋਰ ਨਵੀਂ ਪਾਲਿਸੀ ਨਕਲੀ ਸਾਈਨ ਕਰਕੇ ਕਰਵਾ ਵੀ ਦਿੱਤੀ, ਗਲਤ ਸਾਈਨ ਕਰਕੇ, ਕਿਉਂਕਿ ਮਦਰ ਤੇ ਇੱਥੇ ਹੈ ਨਹੀਂ ਸੀ, ਉਹਨਾਂ ਨੇ ਆਪਣੇ ਆਪ ਹੀ ਸਾਈਨ ਕਰਕੇ ਉਹਨਾਂ ਦੀ ਇੱਕ ਪਾਲਿਸੀ ਕਰਵਾ ਦਿੱਤੀ।
ਮਿਡਲ ਕਲਾਸ ਹੋਵੇ ਚਾਹੇ ਰੱਜੇ ਘਰ ਦੇ ਹੋਣ, LIC policy ਨੂੰ ਲੈ ਕੇ ਪੂੰਜੀ ਪੂੰਜੀ ਕਰਦੇ LIC policy ਜੋੜਦੇ ਨੇ ਤੇ ਬੁਢਾਪੇ ਦੇ ਵਿੱਚ ਹੀ ਕੰਮ ਆਵੇ। ਇਸੇ ਤਰ੍ਹਾਂ ਇੱਕ 21ਵੀਂ ਸਦੀ ਦੇ ਵਿੱਚ ਇੱਕ ਸਕੈਮ ਹੁੰਦਾ ਨੌਜਵਾਨ ਦੇ ਨਾਲ, ਮਾਤਾ ਦੇ ਸਾਈਨ ਜਿਹੜੇ ਨੇ ਉਹ ਜਾਲੀ ਕਰ ਦਿੱਤੇ ਜਾਂਦੇ ਨੇ LIC agent ਵੱਲੋਂ। ਲੁਧਿਆਣੇ NRI ਥਾਣੇ ਪਹੁੰਚਿਆ ਨੌਜਵਾਨ, ਸਭ ਤੋਂ ਪਹਿਲਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਰਾਜੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਡੀ Preet Singh Khalsa, Bachelor of Commerce honour, Master of Economics ਸੀ।
ਰਾਜੇ, ਸਭ ਤੋਂ ਪਹਿਲਾਂ ਦੱਸੋ ਵੀ ਇਹ ਸਕੈਮ ਹੋਇਆ ਕਿੱਦਾਂ, ਕਿਸ ਤਰ੍ਹਾਂ ਇਹ ਸਾਰਾ ਸ਼ੜਯੰਤਰ ਰਚਿਆ ਗਿਆ?
ਹਾਂਜੀ, ਬਿਲਕੁਲ, ਇੱਕ ਪੂਰਾ ਪਲਾਨ ਕੀਤਾ ਹੋਇਆ ਸੀਗਾ ਜੀ, ਕਿਉਂਕਿ ਮੇਰੇ ਮਦਰ ਬਾਹਰ ਨੇ, ਉਹਨਾਂ ਦੀ ਇੱਕ ਪਾਲਿਸੀ ਸੀਗੀ 2004 ਦੇ ਵਿੱਚ ਕਰਵਾਈ ਹੋਈ, ਬੈਕ ਮਨੀ ਪਾਲਿਸੀ ਸੀਗੀ। ਪਹਿਲਾਂ ਵੀ ਪੈਸੇ ਆਉਂਦੇ ਰਹੇ ਤੇ ਇਹਦੀ ਆਖਰੀ ਜਿਹੜੀ ਕਿਸ਼ਤ ਸੀ, ਮਤਲਬ ਜਦੋਂ ਪੂਰੀ ਮੈਚੁਰ ਹੋ ਗਈ, ਉਹਦਾ ਇੱਕ ਲੈਟਰ ਆਇਆ LIC company ਦੇ ਵੱਲੋਂ। ਤੇ ਉਹ ਜਦੋਂ ਲੈਟਰ ਘਰ ਆਇਆ, ਕਿਉਂਕਿ ਮਦਰ ਤੇ ਇੱਥੇ ਹੈ ਨਹੀਂ ਸੀਗੇ, ਜਦੋਂ ਆਉਣਗੇ ਆਪਣੇ ਤੇ ਪੈਸੇ ਲੈ ਸਕਦੇ ਸੀ। ਪਰ ਫਿਰ ਇੱਕ ਏਜੰਟ ਆਇਆ ਜਿਹਦਾ ਨਾਂ ਸੀ ਗੁਰਪ੍ਰੀਤ ਸਿੰਘ, ਉਹ ਘਲੋਟੀ ਤੋਂ। ਉਹਨਾਂ ਨੇ ਆ ਕੇ ਆਪਣਾ ਪੂਰਾ ਆਈਡੀ ਕਾਰਡ ਦਿਖਾਇਆ ਤੇ ਦੱਸਿਆ ਕਿ ਮੈਨੂੰ ਮੈਨੇਜਰ ਖੰਨਾ ਦੇ ਜਿਹੜੇ ਬ੍ਰਾਂਚ ਮੈਨੇਜਰ ਨੇ LIC ਦੇ, ਅਲੋਕ ਸ਼ਰਮਾ ਜੀ, ਉਹਨਾਂ ਨੇ ਭੇਜਿਆ ਹੈ ਤੇ ਅਸੀਂ ਤੁਹਾਡੇ ਪੈਸੇ ਦਬਾਉਣੇ ਆ, ਤੇ ਇੰਨੇ ਸਮੇਂ ਦੇ ਵਿੱਚ ਜੇਕਰ ਤੁਸੀਂ ਇਹ ਪੈਸੇ ਨਹੀਂ ਲਏ ਤਾਂ ਫਿਰ ਹੋ ਸਕਦਾ ਤੁਹਾਡਾ ਕੈਸ਼ ਤੁਹਾਨੂੰ ਮਿਲੇ ਨਾ।
ਤੇ ਉਹਨਾਂ ਨੇ ਐਦਾਂ ਕਰਕੇ ਬਾਕੀ ਫਿਰ ਮੇਰੇ ਮਦਰ ਦਾ ਉਹਨਾਂ ਨੂੰ ਮੈਂ ਆਪਣਾ ਕੰਟੈਕਟ ਦਿੱਤਾ ਤੇ ਉਹਨਾਂ ਨੇ ਮੇਰੇ ਮਦਰ ਨਾਲ ਕੰਟੈਕਟ ਕੀਤਾ, ਉਹਨਾਂ ਤੋਂ ਪ੍ਰੂਫ ਮੰਗਾ ਲਏ ਤੇ ਜਿਹੜਾ ਮੈਚੁਰਿਟੀ ਲੈਟਰ ਮੇਰੇ ਕੋਲ ਆਇਆ ਹੋਇਆ ਸੀਗਾ ਉਹ ਉਹਨਾਂ ਨੇ ਮੇਰੇ ਤੋਂ ਲਿਆ। ਤੇ ਬਾਅਦ ਦੇ ਵਿੱਚ ਸਾਨੂੰ ਪਤਾ ਹੀ ਲੱਗਿਆ ਵੀ ਸਾਡੇ ਪੈਸੇ ਕਢਵਾ ਵੀ ਲਏ ਤੇ ਇੱਕ ਹੋਰ ਨਵੀਂ ਪਾਲਿਸੀ ਨਕਲੀ ਸਾਈਨ ਕਰਕੇ ਕਰਵਾ ਵੀ ਦਿੱਤੀ, ਜਦੋਂ ਪਾਲਿਸੀ ਬੌਂਡ ਘਰ ਦੇ ਵਿੱਚ ਆ ਚੁੱਕੇ ਆ ਜੀ।
ਜਿਹੜੀ ਵੀ ਤੁਸੀਂ ਕਿਹਾ ਵੀ ਕੈਸ਼ ਕਢਵਾ ਲਏ, ਆਈ ਪਾਲਿਸੀ ਦੀ ਸਾਰੀ ਕਰਾ ਲਈ, ਰਿਡਿਊਸ ਕਰਾ ਲਈ ਹੈ, ਉਹ ਉਹਨਾਂ ਨੇ ਆਨਲਾਈਨ ਕਰਵਾਈ ਜਾਂ ਕੈਸ਼ ਲਿਆ ਉਹਨਾਂ ਨੇ? ਤੁਹਾਨੂੰ ਕਿਵੇਂ ਪਤਾ ਲੱਗਿਆ?
ਸਰ, ਮੈਨੂੰ ਤਾਂ ਪਾਲਿਸੀ ਦਾ ਹੀ ਪਤਾ ਚੱਲਿਆ ਜਦੋਂ ਬੌਂਡ ਸਾਡੇ ਕੋਲ ਆਇਆ। ਅਸੀਂ ਬਾਅਦ ਦੇ ਵਿੱਚ ਹੀ ਜਦੋਂ ਗਏ ਆ ਮੈਨੇਜਰ ਕੋਲ ਤੇ ਉੱਥੇ ਹੌਲੀ ਹੌਲੀ ਪਤਾ ਲੱਗਦਾ ਗਿਆ ਵੀ ਇਹਨਾਂ ਨੇ ਕੀ ਕੀ ਸਕੈਮ ਕੀਤਾ।
ਵੀ ਉਹ ਕਹਿੰਦੇ ਵੀ ਪੁਰਾਣੀ ਪੁਰਾਣੀ ਪਾਲਿਸੀ ਕਢਾ ਲਈ ਤੇ ਨਵੀਂ ਬਣਾਤੀ ਆ।
ਉਹਦੇ ਅੱਧੇ ਕੁ ਪੈਸੇ ਤੇ ਸਾਡੇ ਖਾਤੇ ਦੇ ਵਿੱਚ ਆ ਚੁੱਕਿਆ ਤੇ ਅੱਧੇ ਕੁ ਪੈਸੇ ਮਤਲਬ ਗਲਤ ਸਾਈਨ ਕਰਕੇ, ਕਿਉਂਕਿ ਮਦਰ ਤੇ ਇੱਥੇ ਹੈ ਨਹੀਂ ਸੀ, ਉਹਨਾਂ ਨੇ ਆਪਣੇ ਆਪ ਹੀ ਸਾਈਨ ਕਰਕੇ ਉਹਨਾਂ ਦੀ ਇੱਕ ਪਾਲਿਸੀ ਕਰਵਾ ਦਿੱਤੀ। ਹਾਂਜੀ।
ਅੱਜ ਦੀ 21ਵੀਂ ਸਦੀ ਆ, ਡਿਜੀਟਲ ਦਾ ਜ਼ਮਾਨਾ ਹੈ। ਉਹਨਾਂ ਨੇ ਕਿਹਾ ਵੀ ਮਾਤਾ ਨੂੰ ਬੁਲਾ ਕੇ ਲਿਆਓ ਜਾਂ ਕਿਸ ਤਰ੍ਹਾਂ ਵਗੈਰਾ, ਕਿਉਂਕਿ ਤੁਸੀਂ ਜਿਵੇਂ ਤੁਸੀਂ ਦੱਸਿਆ ਵੀ ਬਾਹਰ ਗਏ ਹੋਏ ਨੇ, ਹਨਾ, ਸਾਰਾ ਪਰਿਵਾਰ ਆ, ਤੁਸੀਂ ਇੱਥੇ ਰਹਿੰਦੇ ਇਕੱਲੇ ਹੋ, ਜਾਲੀ ਸਾਈਨ ਕਰਦੇ ਆ। ਉਹਨਾਂ ਨੇ ਜਿਹੜਾ ਤੁਹਾਡੇ LIC ਦੇ ਮੈਨੇਜਰ ਨੇ, ਉਹਨਾਂ ਨੇ ਜਿਹੜਾ EMPLOYEE ਆ ਉਹਦੇ ਤੇ ਕਾਰਵਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਸਰ, ਬਿਲਕੁਲ ਜਦੋਂ ਮੈਂ ਉੱਥੇ ਸ਼ਿਕਾਇਤ ਕਰਨ ਗਿਆ, ਕਿਉਂਕਿ ਫਰਜ਼ ਬਣਦਾ ਸੀ ਸਭ ਤੋਂ ਪਹਿਲਾਂ ਆਪਾਂ ਬ੍ਰਾਂਚ ਦੇ ਮੈਨੇਜਰ ਨੂੰ ਦੱਸੀਏ ਕਿ ਤੁਹਾਡੀ ਬ੍ਰਾਂਚ ਦੇ ਵਿੱਚ ਚੱਲਦਾ ਕੀ ਪਿਆ। ਪਰ ਮੈਨੇਜਰ ਸਾਹਿਬ ਨੇ ਮੇਰੇ ਤੋਂ ਇੱਕ ਹੋਰ ਦਰਖਾਸਤ ਲਿਖਾ ਲਈ, ਮਤਲਬ ਝੂਠ ਦੇ ਉੱਤੇ ਇੱਕ ਹੋਰ ਝੂਠ ਬੋਲਿਆ ਗਿਆ, ਦੁਬਾਰਾ ਫਰੋਡ ਕੀਤਾ ਗਿਆ। ਉਹਦੇ ਵਿੱਚ ਉਸ ਸ਼ਖਸ ਦਾ ਨਾਂ ਲਿਖਾ ਲਿਆ ਗਿਆ ਜਿਹੜਾ ਮੇਰੇ ਕੋਲ ਆ ਕੇ ਪ੍ਰੂਫ ਲੈ ਕੇ ਗਿਆ ਸੀਗਾ, ਜਦ ਕਿ ਇਹਦੇ ਵਿੱਚ ਘੱਟੋ ਘੱਟ 5 ਬੰਦੇ ਨੇ ਜਿਹੜੇ ਇਸ ਮੈਟਰ ਦੇ ਵਿੱਚ ਇਨਵੋਲਵ ਨੇ। ਪੂਰਾ ਇਹ ਪਲਾਨ ਹੋਇਆ ਹੋਇਆ ਤੇ ਪੂਰਾ ਇਹ ਪਲਾਨ ਦੇ ਥਰੂ ਹੀ ਇਹ ਕੰਮ ਕੀਤਾ ਗਿਆ, ਕਿਉਂਕਿ NRI ਤੇ ਤਾਂ ਮੇਰੇ ਹਿਸਾਬ ਨਾਲ ਇਹਨਾਂ ਦੀ ਪੂਰੀ ਅੱਖ ਰਹਿੰਦੀ ਹੈ। ਤੇ ਮੈਨੇਜਰ ਨੇ ਇੱਕ ਲੈਟਰ ਲਿਖਵਾਇਆ, ਉਹਦੇ ਵਿੱਚ ਉਹਦਾ ਨਾਂ ਲਿਖਾ ਲਿਆ ਤੇ ਬਸ ਮੈਨੂੰ ਬਾਅਦ ਚ ਚੱਕਰ ਹੀ ਕਟਵਾਏ ਨੇ, ਤੁਸੀਂ 2 ਦਿਨ ਬਾਅਦ ਆ ਜਾਇਓ, ਤੁਸੀਂ 3 ਦਿਨ ਬਾਅਦ ਆ ਜਾਇਓ।
ਲੈਟਰ ਦੇ ਵਿੱਚ ਕੀ ਲਿਖਿਆ ਹੈ?
ਲੈਟਰ ਦੇ ਵਿੱਚ ਲਿਖਵਾਇਆ ਗਿਆ ਕਿ ਸਾਡੇ ਨਾਲ ਧੋਖਾ ਹੋਇਆ, ਮੇਰੇ ਮਦਰ ਬਾਹਰ ਹੈ ਤੇ ਉਹਨਾਂ ਦੇ ਸਾਈਨ ਕਰਕੇ ਇੱਕ ਪਾਲਿਸੀ ਕਰਵਾ ਲਈ ਗਈ ਤੇ ਉਹ ਪੈਸੇ ਸਾਨੂੰ ਦਿੱਤੇ ਜਾਣ, ਜਾਂ ਨਾ ਤੇ ਪੈਸੇ ਆਏ ਆ ਤੇ ਬਸ ਚੱਕਰ ਹੀ ਕਟਵਾਏ ਆ।
ਉਸ ਤੋਂ ਬਾਅਦ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਉਸ ਤੋਂ ਬਾਅਦ ਅਸੀਂ ਲੋ ਲੈਵਲ ਤੋਂ ਜਾਂਚ ਕਰਵਾਉਂਦੇ ਆ ਰਹੇ ਹਾਂ। ਸਭ ਤੋਂ ਪਹਿਲੇ ਤੇ SDM ਸਾਹਿਬ ਨੂੰ ਦਿੱਤੀ ਹੈ, ਉਸ ਤੋਂ ਬਾਅਦ ਫਿਰ SSP ਸਾਹਿਬ ਨੂੰ ਦਿੱਤੀ ਗਈ ਹੈ ਦਰਖਾਸਤ। ਤੇ ਪਰ ਇਹਨਾਂ ਦੇ ਲਿੰਕ ਇੰਨੇ ਕਹਿ ਸਕਦੇ ਆਪਾਂ, ਜਾਂ ਐਸੇ ਐਸੇ ਇਹਨਾਂ ਦੇ ਲਿੰਕ ਨੇ, ਜਾਂ ਫਿਰ ਇਹਨਾਂ ਦਾ ਤਜਰਬਾ ਵਾਹਵਾ ਏ, ਕਿਉਂਕਿ ਤਜਰਬੇ ਦੇ ਨਾਲ ਹੀ ਹੁੰਦਾ। ਆਪਾਂ ਐਦਾਂ ਨਹੀਂ ਕਹਿ ਸਕਦੇ ਵੀ ਕਿਸੇ ਦੇ ਸਾਈਨ ਆਪਾਂ ਪਹਿਲੀ ਵਾਰ 'ਚ ਦੇਖ ਕੇ ਕਰ ਲਈਏ, ਕਿਉਂਕਿ ਇਹ 'ਚ ਐਕਸਪੀਰੀਅੰਸ ਬੜਾ ਜ਼ਰੂਰੀ ਹੈ ਤੇ ਇਹ ਖੁਦ ਮੰਨਦੇ ਵੀ ਪਏ ਆ, ਇਹਨਾਂ ਕੋਲੇ ਤਜਰਬਾ ਬੜਾ ਕਮਾਲ ਦਾ ਏ, ਜਿਹੜਾ ਕਿਸੇ ਬੰਦੇ ਦੇ ਸਿਗਨੇਚਰ ਦੇਖ ਕੇ ਜਿਹੜੇ ਜਾਲੀ ਕਰ ਦਿੰਦੇ ਆ। ਤੇ ਫਿਰ ਜਦੋਂ ਅਸੀਂ SSP ਸਾਹਿਬ ਨੂੰ ਦਰਖਾਸਤ ਦਿੱਤੀ ਤੇ ਉਹਦੀ ਕਾਰਵਾਈ ਵੀ ਪਹੁੰਚੀ ਪੈਲ ਥਾਣੇ ਦੇ ਵਿੱਚ, ਇਹਨਾਂ ਦੇ ਲਿੰਕ ਵਾਹਵਾ ਸੀ ਤੇ ਇਹਨਾਂ ਨੇ ਉੱਥੇ ਵੀ ਸਾਨੂੰ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਫਿਰ ਹੁਣ ਅਸੀਂ ਪੂਰੇ ਵਕੀਲਾਂ ਦੇ ਥਰੂ, ਹਾਈ ਕੋਰਟ ਦੇ ਵਕੀਲ, ਸੁਪਰੀਮ ਕੋਰਟ ਦੇ ਵਕੀਲ ਹਾਇਰ ਕੀਤੇ ਗਏ ਨੇ ਤੇ ਉਹਨਾਂ ਦੇ ਥਰੂ ਅਸੀਂ ਉਹਨਾਂ ਦੀ ਰਾਏ ਦੇ ਨਾਲ NRI ਥਾਣੇ ਦੇ ਵਿੱਚ ਸ਼ਿਕਾਇਤ ਕੀਤੀ ਹੈ, ਕਿਉਂਕਿ ਪੂਰਾ NRI matter ਹੈ ਇਹ। ਤੇ ਇੱਥੇ ਵੀ ਪਰ ਪੁਲਿਸ ਦਾ ਐਦਾਂ ਹੀ ਰਵੱਈਆ ਏ, ਜ਼ਿਆਦਾ ਕੰਪਰੋਮਾਈਜ਼ ਆ ਕਿ ਇਹਨਾਂ ਤੋਂ ਗਲਤੀ ਹੋ ਗਈ। ਇੱਥੇ ਮੈਂ ਗੱਲ ਸਾਂਝੀ ਕਰਾਂ, ਜੇ ਇਹੀ ਗਲਤੀ ਕੋਈ ਹੋਰ ਕਰੇ, ਵੈਸੇ ਤਾਂ ਅਸੀਂ ਇੱਦਾਂ ਦੇ ਹੈ ਨਹੀਂ, ਗੁਰੂ ਸਾਹਿਬ ਦੀ ਕਿਰਪਾ ਬੜੀ ਹੈ, ਪਰ ਜੇਕਰ ਇਹੀ ਗਲਤੀ ਕਿਸੇ ਹੋਰ ਦੇ ਦੁਆਰਾ ਕੀਤੀ ਜਾਂਦੀ ਤੇ ਸਭ ਨੇ ਇਕੱਠੇ ਹੋ ਕੇ ਨਾ ਇਹਨਾਂ ਨੇ ਬਹੁਤ ਜਲਦੀ ਕਾਰਵਾਈ ਕਰਵਾਉਣੀ ਸੀ, ਪਰ ਇੱਥੇ ਦੇਖੋ ਪੁਲਿਸ ਦੋਸ਼ੀਆਂ ਦਾ ਸਾਥ ਦਿੰਦੀ ਪਈ ਆ। ਹਮੇਸ਼ਾ ਹੁੰਦਾ ਹੀ ਐਵੇਂ ਆ, ਕੋਈ ਵੀ ਆਪਾਂ ਖਬਰ ਦੇਖੀਏ ਉਹ ਤੋਂ ਸਭ ਤੋਂ ਪਹਿਲਾਂ ਹੀ ਜਿਹੜੇ ਦਰਖਾਸਤਕਾਰ ਪੀੜਿਤ ਹੁੰਦੇ ਆ ਉਹਨਾਂ ਦਾ ਬਿਆਨ ਹੀ ਇਹ ਹੁੰਦਾ ਜੀ ਪੁਲਿਸ ਸਾਡੇ ਨਾਲ ਧੱਕਾ ਕਰਦੀ ਪਈ ਆ, ਸਾਨੂੰ ਦਬਾਅ ਦੇ ਲਈ ਪ੍ਰੈਸ਼ਰਾਈਜ਼ ਕਰਦੀ ਪਈ ਆ। ਉਹ ਇਹ ਪੁਲਿਸ ਦਾ ਰਵੱਈਆ ਜਿਹੜੇ ਦਰਖਾਸਤਕਾਰ ਨੇ।
ਅਕਸਰ ਦੇਖਿਆ ਜਾਂਦਾ, ਚਾਹੇ ਮਿਡਲ ਕਲਾਸ ਹੋਵੇ, ਚਾਹੇ ਵਡੇਰੇ ਘਰ ਦੇ ਹੋਣ, ਚਾਹੇ NRI ਹੋਣ, ਆਪਣੀ ਪੂੰਜੀ ਪੂੰਜੀ ਜੋੜ ਕੇ LIC policy ਕਰਵਾਉਂਦੇ ਨੇ ਤਾਂ ਜੋ ਆਉਣ ਵਾਲਾ ਸਮਾਂ ਸੁੱਖਾਂ ਨਾਲ ਬਤੀਤ ਹੋਵੇ, ਠੀਕ ਹੈ ਨਾ, ਵਧੀਆ ਜੀਵਨ ਬਤੀਤ ਹੋਵੇ। ਪਰ ਅਜਿਹਾ ਕੁਝ ਹੋ ਚੁੱਕਿਆ ਤੁਹਾਡੇ ਨਾਲ, ਇਹ ਜੇ ਹੋ ਸਕਦਾ ਅਜਿਹੇ ਹੋਰ ਵੀ ਹੋਣ ਜਿਨ੍ਹਾਂ ਨਾਲ ਫਰਾਡ ਹੋਇਆ ਹੋਵੇ।
ਨਹੀਂ, ਬਿਲਕੁਲ ਜੀ, ਹੋਰ ਵੀ ਹੋਣਗੇ ਕੇਸ, ਕਿਉਂਕਿ ਦੇਖੋ ਮੇਰੇ ਫਾਦਰ ਵੀ ਬਾਹਰ ਆ।
ਜਿਵੇਂ ਤੁਸੀਂ ਦੱਸਿਆ ਵੀ ਉਹ ਕਹਿੰਦੇ ਵੀ ਸਾਡਾ ਅਕਸਰ ਦਾ ਕੰਮ ਹੈ ਇਹ, ਐਕਸਪੀਰੀਅੰਸ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਇਹ ਕਿਉਂਕਿ ਬਿਨਾਂ ਐਕਸਪੀਰੀਅੰਸ ਤੋਂ ਤਾਂ ਦੇਖੋ ਕਿਸੇ ਦੇ ਸਾਈਨ ਕੀਤੇ ਨਹੀਂ ਜਾ ਸਕਦੇ।
ਹੂੰ ਹੂੰ
ਇੰਨਾ ਕੁ ਤਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਪਤਾ ਵੀ ਆਪਾਂ ਆਪਣੇ ਮਾਂ-ਬਾਪ ਦੇ ਜਾਲੀ ਸਾਈਨ ਨਹੀਂ ਕਰ ਸਕਦੇ।
ਹੂੰ
ਇੱਥੇ ਤਾਂ ਫੇਰ ਇਹਨਾਂ ਨੇ NRI ਦੇ ਕਰਤੇ, ਤੇ ਉਹ ਵੀ ਉਸ ਬੰਦੇ ਮਤਲਬ ਕਹਿ ਸਕਦੇ ਆ ਇਸ ਢੰਗ ਨਾਲ ਜਿਹੜੇ ਜੇਕਰ ਹੁਣ ਆਪਾਂ ਉਹ ਪਾਲਿਸੀ ਭਰੋਨੇ ਵੀ ਆ ਤਾਂ ਵੀ ਨਹੀਂ ਮਿਲਨੇ, ਮਤਲਬ ਇੱਕ ਤਰ੍ਹਾਂ ਨਾਲ ਪੂਰਾ ਫਰੋਡ ਹੋ ਚੁੱਕਿਆ ਤੇ ਉਹ ਪੈਸੇ ਵੀ ਨਹੀਂ ਸਾਨੂੰ ਮਿਲ ਸਕਦੇ ਹੈਗੇ।
ਹੂੰ ਹੂੰ ਹੂੰ
ਤੇ ਇਸ ਕਰਕੇ ਹੁਣ ਮੈਂ ਇੱਥੇ ਗੱਲ ਸਾਂਝੀ ਕਰਾਂ, ਜਿਹੜੇ ਮੇਰੇ ਫਾਦਰ ਆ ਉਹਨਾਂ ਨੇ ਵੀ ਆਪਣੀ ਜਿਹੜੀ ਸਾਰੀ ਇਨਕਮ ਹੈ ਉਹ ਸਾਰੀ LIC ਦੇ ਵਿੱਚ ਹੀ ਲਾਈ ਹੋਈ ਆ। ਹੁਣ ਸਾਨੂੰ ਜਿਹੜੀਆਂ ਸਾਡੀਆਂ ਹੋਰ ਪਾਲਿਸੀਆਂ ਉਹਨਾਂ ਦੇ ਲਈ ਵੀ ਸਾਨੂੰ ਇੱਕ ਤਰ੍ਹਾਂ ਨਾਲ ਇੰਝ ਲੱਗਦਾ ਵੀ ਇਹਦੇ 'ਚ ਵੀ ਨਾ ਕੋਈ ਸਕੈਮ ਹੋ ਜਾਵੇ।
ਹੂੰ ਫਰਾਡ ਹੋਵੇ। ਹੂੰ ਹੂੰ ਇਹ ਜਿਹੜੇ ਪੇਪਰ ਨੇ ਥੋੜਾ ਦਿਖਾਉਣ ਦੀ ਕੋਸ਼ਿਸ਼ ਕਰੋਗੇ ਵੀ ਕਿਹੜੀ ਕਿਹੜੀ ਪਾਲਿਸੀ ਦੇ ਕਿੰਨੇ ਕਿੰਨੇ ਕੁ ਅਮਾਉਂਟ ਸੀ, ਕਿਉਂਕਿ ਕਿੰਨਾ ਫਰਾਡ ਹੋ ਚੁੱਕਿਆ ਤੁਹਾਡੇ ਕੋਲ, ਤਾਂ ਜੋ ਲੋਕਾਂ ਨਾਲ ਹੋਰ ਫਰਾਡ ਨਾ ਹੋਵੇ।
ਹਾਂਜੀ ਹਾਂਜੀ, ਇਹਦਾ ਸਰ ਬੈਕ ਮਨੀ ਸੀਗਾ, ਪਹਿਲਾਂ ਵੀ ਅਮਾਉਂਟ ਆਉਂਦੀ ਰਹੀ ਹੈ ਕਾਫੀ, ਕਿਉਂਕਿ ਮੇਰੇ ਮਦਰ ਦੀਆਂ ਇੱਕ ਪਾਲਿਸੀ ਨਹੀਂ ਹੈਗੀ, ਉਹਨਾਂ ਦੀਆਂ ਬਹੁਤ ਜ਼ਿਆਦਾ ਪਾਲਿਸੀਆਂ ਏ।
ਹੂੰ
ਸਾਡਾ 10-10 ਲੱਖ ਦੀਆਂ ਪਾਲਿਸੀਆਂ, ਇੱਥੋਂ ਤੱਕ 20-25 ਤੱਕ ਲੱਖ ਦੀਆਂ ਵੀ ਆ।
ਹੂੰ
ਖੁਦ ਮੇਰੇ ਪਾਪਾ ਦੀਆਂ 40-45 ਲੱਖ ਤੱਕ ਦੀਆਂ ਪਾਲਿਸੀਆਂ, ਮਤਲਬ ਕਿਉਂਕਿ ਉਹਨਾਂ ਨੇ ਮੈਂ ਦੱਸਿਆ ਸਾਰਾ ਜਿੰਨਾ ਵੀ ਪੈਸਾ ਕਮਾਉਂਦੇ ਆ ਉਹਨਾਂ ਨੇ LIC ਦੇ ਵਿੱਚ ਲਾਇਆ ਹੋਇਆ।
ਹੂੰ ਹੂੰ ਹੂੰ
ਤੇ ਹੁਣ ਸਾਡੇ ਨਾਲ ਇਹ ਪਾਲਿਸੀ ਦੇ ਵਿੱਚ ਇੱਦਾਂ ਹੋ ਚੁੱਕਿਆ।
ਹੂੰ
ਬਾਕੀ ਅਸੀਂ ਦੇਖਦੇ ਹਾਂ ਵੀ ਅੱਗੇ ਕੀ ਕੀਤਾ ਜਾਵੇ ਜੋ ਇਹਨਾਂ ਨੇ।
ਤਕਰੀਬਨ ਦੇਖਿਆ ਜਾਵੇ ਇੱਕ ਤੁਹਾਡੇ ਪਿਤਾ ਦੀ ਸਾਰੀ ਜ਼ਿੰਦਗੀ ਦੀ ਪੂੰਜੀ ਦੀ ਕਮਾਈ ਇਸ LIC policy ਦੇ ਵਿੱਚ ਪਈ ਹੈ, ਜਿਹੜੀ ਇਹਨਾਂ ਨੇ ਫਰਾਡ ਕਰ ਲਈ ਹੈ।
ਹਾਂਜੀ ਹਾਂਜੀ
ਹੋ ਸਕਦਾ ਵੀ ਹੋਰ ਪਾਲਿਸੀਆਂ ਵਿੱਚ ਫਰਾਡ ਨਾ ਹੋਵੇ।
ਹਾਂਜੀ, ਇਹ ਹੋ ਸਕਦਾ। ਹੁਣ ਅਸੀਂ ਇਹਦੀ ਵੀ ਜਾਂਚ ਦੀ ਮੰਗ ਚਾਹੁੰਦੇ ਹਾਂ ਵੀ ਅਸੀਂ ਇਹ ਵੀ ਪੁਲਿਸ ਦੇ ਅੱਗੇ ਰੱਖਿਆ ਵੀ ਇਹਦੀ ਵੀ ਜਾਂਚ ਕੀਤੀ ਜਾਵੇ।
ਹੂੰ ਹੂੰ ਕੀ ਚਾਹੁੰਦੇ ਕੀ ਹੁਣ ਤੁਸੀਂ NRI ਥਾਣੇ ਆਏ ਹੋ, ਕੀ ਚਾਹੁੰਦੇ ਕੀ ਹੋ ਕਿ ਤੁਹਾਨੂੰ ਮੈਂ ਸੁਣਨ ਚ ਆਇਆ ਵੀ ਤੁਹਾਨੂੰ ਥ੍ਰੈਟ ਵੀ ਦਿੱਤਾ ਗਿਆ ਵਾ?
ਹਾਂਜੀ, ਦੇਖੋ ਇਹਨਾਂ ਦੇ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ, ਜਿਹੜੇ LIC department ਦੇ ਦੋਸ਼ੀ ਕਹਿ ਸਕਦੇ ਹਾਂ ਆਪਾਂ 5 ਮਿਲੇ ਹੋਏ ਆ, ਤੇ ਇੱਕ ਤਾਂ ਗਲਤੀ ਕੀਤੀ ਤੇ ਦੂਜਾ ਉਸ ਬਾਅਦ ਚੋਂ ਤਾਂ ਧਮਕੀਆਂ ਦੇਣੀਆਂ ਵੀ ਤੁਸੀਂ ਸਾਡੇ ਨਾਲ ਹੁਣ ਕੰਪਰੋਮਾਈਜ਼ ਕਰ ਲਓ, ਸਾਤੋਂ ਗਲਤੀ ਤੇ ਹੋ ਗਈ ਹੈ।
ਹੂੰ ਹੂੰ ਹੂੰ
ਹੁਣ ਇੱਥੋਂ ਤੱਕ ਉਦੋਂ ਬਹੁਤ ਦੁੱਖ ਲੱਗਦਾ ਜਦੋਂ ਇਹ ਜਿਹੜੇ ਕਾਨੂੰਨ ਦੇ ਰਾਖੇ ਬਣੇ ਬੈਠੇ ਆ ਇਹ ਪੁਲਿਸ ਅਧਿਕਾਰੀ, ਜੋ ਇਹ ਇਹਨਾਂ ਦਾ ਸਾਥ ਦਿੰਦੇ ਆ।
ਹੂੰ
ਤੇ ਇਹਨਾਂ ਵੱਲੋਂ ਵੀ ਮੈਨੂੰ ਕਿਹਾ ਗਿਆ ਸੀਗਾ ਕਿ ਇੱਕ ਵਾਰ ਉਹਨਾਂ ਦੀ ਉਮਰ ਦੇਖੋ, ਉਹ ਤੇਰੀ ਉਮਰ ਦਾ। ਇੱਥੇ ਮੈਂ ਗੱਲ ਸਾਂਝੀ ਕਰਾਂ, ਉਹਦੇ ਤੇ ਮੇਰੇ 'ਚ ਬਹੁਤ ਫਰਕ ਹੈ, ਕਿਉਂਕਿ ਦੇਖੋ ਤੁਸੀਂ ਸਰਕਾਰੀ ਕੁਰਸੀਆਂ ਤੇ ਬੈਠੇ ਹੋ, ਇੱਥੇ ਬਹਿ ਕੇ ਵੀ ਤੁਹਾਨੂੰ ਰੱਜ ਨਹੀਂ ਮਿਲਿਆ, ਇਹ ਫਿਰ ਨਹੀਂ ਮਿਲ ਸਕਦਾ।
ਹੂੰ ਹੂੰ ਹੂੰ
ਕਿਉਂਕਿ ਤੁਸੀਂ ਇੱਕ ਪਾਸੋਂ ਪੁਲਿਸ ਕਹਿੰਦੀ ਹੈ ਜੀ ਬੇਰੁਜ਼ਗਾਰੀ ਦੇ ਵਿੱਚ ਇਹਨਾਂ ਨੂੰ ਨੌਕਰੀਆਂ ਨਹੀਂ ਮਿਲਣੀਆਂ, ਇੱਕ ਵਾਰ ਪਰਚਾ ਹੋ ਗਿਆ ਇਹਨਾਂ ਨੇ ਉੱਤਰ ਜਾਣਾ। ਦੇਖੋ ਫਿਰ ਮੈਂ ਕਿਹਾ ਸੀ ਉਹਨਾਂ ਨੂੰ ਸਾਈਨ ਕਰਨ ਨੂੰ, ਉਹਨਾਂ ਨੇ ਸਾਈਨ ਕੀਤੇ ਆ, ਗਲਤੀ ਕੀਤੀ ਆ।
ਹੂੰ
ਅੱਜ ਦੇ ਸਮੇਂ ਦੇ ਵਿੱਚ ਜਿੰਨੀ ਤੁਹਾਨੂੰ ਪੈਸਾ ਮਿਲਦਾ ਪਿਆ, ਤੁਸੀਂ ਉਹਦੇ ਵਿੱਚ ਸੈਟੀਸਫਾਈ ਨਹੀਂ ਹੈਗੇ ਤੇ ਫਿਰ ਤਾਂ ਤੁਹਾਨੂੰ ਕੋਈ ਸੈਟੀਸਫੈਕਸ਼ਨ ਹੋ ਹੀ ਨਹੀਂ ਸਕਦੀ, ਫਿਰ ਤਾਂ ਫਰੋਡ ਕਰੀ ਜਾਓ, ਕਿਉਂਕਿ ਉਨੀ ਤੁਹਾਨੂੰ ਸਜ਼ਾ ਤੇ ਮਿਲਣੀ ਆ, ਕਦੇ ਨਾ ਕਦੇ ਸਜ਼ਾ ਮਿਲੇਗੀ। ਹੁਣ ਇੱਥੇ ਵੀ ਮੈਂ ਪੁਲਿਸ ਨੂੰ ਕਹਾਂ, ਉਹਨਾਂ ਦਾ ਕੰਪੈਰੀਜ਼ਨ ਨਾ ਤਾਂ ਮੇਰੇ ਨਾਲ ਕੀਤਾ ਜਾਵੇ, ਨਾ ਹੀ ਮੇਰੇ ਫਾਦਰ ਨਾਲ ਕੀਤਾ ਜਾਵੇ, ਤੇ LIC company ਨੂੰ ਵੀ ਮੈਂ ਕਹਾਂ, ਕਿਉਂਕਿ ਇਹ ਉਸ ਕੰਪਨੀ ਦੇ ਅਧਿਕਾਰੀ ਹੈ, ਕੰਪਨੀ ਬੜੀ ਨਾਮਵਰ ਕੰਪਨੀ ਹੈ, LIC ਦਾ ਨਾਮ ਬਹੁਤ ਫੇਮਸ ਕੰਪਨੀ ਹੈ, ਤੇ ਉਸ ਕੰਪਨੀ ਦੇ ਅਧਿਕਾਰੀ ਇਹ ਕੰਪਨੀ ਦਾ ਜਿਹੜਾ ਨਾਮ ਹੈ ਉਹਦੀ ਮਾਰਕੀਟਿੰਗ ਡਾਊਨ ਕਰਦੇ ਪਏ ਆ। ਜਿਉਂ-ਜਿਉਂ ਕਸਟਮਰ ਐਦਾਂ ਉਹਨਾਂ ਦਾ ਬਿਹੇਵ ਹੋਊਗਾ, ਕਸਟਮਰ ਦੇ ਨਾਲ ਧੋਖਾ ਧੜੀਆਂ ਹੋਣਗੀਆਂ, ਲੋਕ ਡਰਿਆ ਕਰਨਗੇ ਕਿ ਅਸੀਂ ਆਪਣੇ ਪੈਸੇ ਕੰਪਨੀ ਦੇ ਵਿੱਚ ਲਾਈਏ ਜਾਂ ਨਾ ਲਾਈਏ। ਹੁਣ ਇੱਥੇ ਵੀ ਮੈਂ LIC company ਨੂੰ ਕਹਾਂ, ਬਹੁਤ ਦੁਨੀਆ ਪੜ੍ਹੀ ਤੋਂ ਪੜ੍ਹੀ ਬੈਠੀ ਹੈ, ਇਹਨਾਂ ਦੇ ਟੈਸਟ ਵਗੈਰਾ ਵੀ ਲੈ ਲਿਆ ਕਰੋ, ਕਿਉਂਕਿ ਪੜ੍ਹੇ ਲਿਖੇ ਨੌਜਵਾਨ ਹੀ ਹਾਇਰ ਕਰਿਆ ਕਰੋ। ਦੁਨੀਆ ਬਾਹਰ ਨੂੰ ਵੀ ਵਾਹਵਾ ਜਾ ਰਹੀ ਹੈ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਪੜ੍ਹੇ ਲਿਖੇ ਹੀ ਹੋਣੇ ਚਾਹੀਦੇ, ਕਿਉਂਕਿ ਦੇਖੋ EMPLOYEES ਇੱਕ ਪੜ੍ਹਿਆ ਲਿਖਿਆ ਬੰਦਾ ਹੀ, ਉਹਨਾਂ ਨੂੰ ਗੱਲ ਕਰਨ ਦਾ ਵੀ ਲਹਿਜਾ ਹੋਣਾ ਚਾਹੀਦਾ। ਤੇ ਬਸ ਇਹੀ ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਤੋਂ ਵੀ ਬਿਨਾਂ ਕਿਸੇ ਦਬਾਅ ਤੋਂ ਜਿਹੜਾ ਇਹ ਸਾਡਾ ਸਾਥ ਦਿੱਤਾ ਜਾਵੇ, ਤਾਂ ਕਿ ਇਹ ਸਕੈਮ ਕਿਸੇ ਹੋਰ ਨਾਲ ਨਾ ਹੋ ਪਾਵੇ। ਬਾਕੀ ਅਸੀਂ ਉੱਪਰ ਵੀ ਹਾਈ ਕੋਰਟ ਤੱਕ ਵੀ ਜਾਵਾਂਗੇ, ਇਸ ਤੋਂ ਉੱਪਰ ਵੀ ਜਾਵਾਂਗੇ, ਤੇ ਬਿਲਕੁਲ ਇਨਸਾਫ ਦੀ ਜਿਹੜੀ ਇਹ ਲੜਾਈ ਆ ਇਹ ਐਦਾਂ ਹੀ ਜਾਰੀ ਰਹੂਗੀ।
ਸਾਡੇ ਨਾਲ ਹੋਰ ਕੁਝ ਸਿੰਘ ਵੀ ਮੌਜੂਦ ਨੇ। ਸਿੰਘ ਸਾਹਿਬ, ਇੱਕ ਨੌਜਵਾਨ ਇਕੱਲਾ ਲੜਾਈ ਲੜ ਰਿਹਾ, ਜੰਗ ਲੜ ਰਿਹਾ, ਪਰਿਵਾਰ ਬਾਹਰ ਹੈ, ਵੱਡਾ ਘੁਟਾਲਾ ਹੋ ਰਿਹਾ, ਵੱਡਾ ਸਕੈਮ ਹੋਇਆ ਲੁਧਿਆਣੇ ਦੇ ਵਿੱਚ, ਕੀ ਕਹਿਣਾ ਚਾਹੋਗੇ? ਦਰ ਦਰ ਭਟਕਦਾ ਪਿਆ।
ਨਹੀਂ ਸਰ, ਇਹ ਹੁਣ ਦਰ ਦਰ ਨਹੀਂ ਭਟਕੇਗਾ, ਹੁਣ ਆਪਣੇ ਸਹੀ ਜਗ੍ਹਾ ਤੇ ਆ ਗਿਆ ਮੇਰਾ ਭਰਾ। ਸਭ ਤੋਂ ਪਹਿਲਾਂ ਤੇ ਸ਼ਾਬਾਸ਼ ਹੈ ਇਸ ਨੌਜਵਾਨ ਦੀ। ਇਸ ਨੌਜਵਾਨੀ ਨੂੰ ਦੇਖ ਕੇ ਪਤਾ ਨਹੀਂ ਹੋਰ ਕਿੰਨੇ ਲੋਕਾਂ ਨੇ ਅੱਗੇ ਆਉਣਾ ਜਿਨ੍ਹਾਂ ਨਾਲ ਇਹ ਹੋਇਆ ਹੋਊਗਾ, ਕਿਉਂਕਿ LIC ਇੱਕ ਨਾਮਵਰ ਕੰਪਨੀ ਹੈ ਔਰ ਉੱਤੇ ਲੋਕ ਵਿਸ਼ਵਾਸ ਕਰਦੇ ਆ ਪੂਰੀ ਦੁਨੀਆ ਦੇ ਵਿੱਚ, ਔਰ ਹਰ ਇੱਕ ਬੰਦਾ ਕਿਤੇ ਨਾ ਕਿਤੇ ਸੋਚਦਾ ਕਿ ਮੈਂ ਆਪਣੇ ਬਜ਼ੁਰਗ ਅਵਸਥਾ ਦੇ ਵਿੱਚ ਜਾਂ ਆਪਣੇ ਪਰਿਵਾਰ ਲਈ ਜਾਂ ਬੱਚਿਆਂ ਲਈ ਕੋਈ ਨਾ ਕੋਈ ਜਿਹੜਾ ਵਾ ਮਿਊਚੁਅਲ ਫੰਡ ਜੋੜ ਸਕਾਂ। ਹੁਣ ਇੱਕ ਗੱਲ ਸੱਚ ਹੁੰਦੀ ਨਜ਼ਰ ਆ ਰਹੀ ਆ ਵੀ ਇੱਕ ਫਿਲਮ ਦੇਖੀ ਸੀ ਮੈਂ ਛੋਟੇ ਹੁੰਦਿਆਂ, ਚੋਰ ਤੇ ਸਿਪਾਹੀ, ਉਹ ਕਿਤੇ ਨਾ ਕਿਤੇ ਲੋਕਾਂ ਦੀਆਂ ਸੱਚੀਆਂ ਘਟਨਾਵਾਂ ਤੇ ਜੁੜੀ ਹੋਈ ਆ, ਕਿਉਂਕਿ ਕਿਤੇ ਨਾ ਕਿਤੇ ਸਿਪਾਹੀ ਤੇ ਚੋਰ ਇਕੱਠੇ ਹੀ ਹੁੰਦੇ ਨੇ। ਹੁਣ ਇੱਕ ਚੀਜ਼ ਇਹ ਸਾਹਮਣੇ ਇਹ ਆ ਗਈ ਆ, ਦੂਜੇ ਪੱਖ ਇਹ ਆ ਗਿਆ ਕਿ ਨਾਲੇ ਤਾਂ ਚੋਰੀ ਨਾਲੇ ਸੀਨਾ ਚੋਰੀ। ਇਸ ਬੱਚੇ ਨੂੰ ਮਿਆਨ ਚੋਂ ਕਿਰਪਾਨਾਂ ਕੱਢ ਕੱਢ ਦਿਖਾਈਆਂ ਜਾ ਰਹੀਆਂ ਤੇ ਉਹਨੂੰ ਪਹਿਲਾਂ ਗਲਤੀ ਕਰ ਲਈ ਆ, ਫਿਰ ਉਹਨੂੰ ਧਮਕੀਆਂ ਦਿੱਤੀਆਂ ਜਾਣ ਡੀਆਂ ਵਾ। ਔਰ ਉਹਨਾਂ ਨੂੰ ਸ਼ੁੱਧ ਪੰਜਾਬੀ ਦੇ ਵਿੱਚ ਮੇਰੀ ਵਾਰਨਿੰਗ ਆ ਕਿ ਬੰਦੇ ਦੇ ਪੁੱਤ ਬਣ ਜਾਓ, ਚਾਹੇ ਉਹ ਸਰਕਾਰੀ ਅਧਿਕਾਰੀ ਆ ਤੇ ਚਾਹੇ ਫਿਰ LIC ਦਾ ਏਜੰਟ ਆ। ਤੁਸੀਂ ਦੋਨਾਂ ਨੇ ਰਲ ਕੇ ਸਾਡੇ ਸਮਾਜ ਦਾ ਬਲਾਤਕਾਰ ਕੀਤਾ, ਸਾਡੀਆਂ ਭਾਵਨਾਵਾਂ ਦਾ ਬਲਾਤਕਾਰ ਕੀਤਾ, ਔਰ ਹੁਣ ਆਪਾਂ ਹੋਣ ਨਹੀਂ ਦੇਵਾਂਗੇ। ਤੇ ਜਿਹੜੇ ਇਹ ਬੱਚੇ ਨੂੰ ਮਿਆਨਾਂ ਚੋਂ ਕਿਰਪਾਨਾਂ ਕੱਢ ਕੱਢ ਵਿਖਾਉਂਦੇ ਹੋ ਤੁਸੀਂ ਨਾ, ਇਹ ਪਿਓ ਦੇ ਪੁੱਤ ਦੇ ਇੱਧਰ ਆਓ, ਖਾਲਸੇ ਨਾਲ ਮੱਥਾ ਲਾਓ, ਤੁਹਾਨੂੰ ਦੱਸੀਏ ਤੁਹਾਨੂੰ ਵੀ ਕਿਵੇਂ ਤੁਹਾਨੂੰ ਕਿਰਪਾਨਾਂ ਕੱਢ ਕੱਢ ਵਿਖਾਈ ਦੀਆਂ ਵਾ। ਇਹੀ ਕਿਰਪਾਨਾਂ ਜੇ ਤੁਹਾਡੇ ਪਿਛਵਾੜੇ ਤੇ ਨਾ ਨਾ ਫੇਰੀਆਂ ਆਪਾਂ, ਤੇ ਸਾਨੂੰ ਗੁਰੂ ਦੇ ਸਿੰਘ ਨਾ ਕਿਹੋ, ਉਹਨੂੰ ਕਿਤੇ ਕੱਲਾ ਨਾ ਜਾਣਿਓ ਕਿਤੇ, ਉਹਦੇ ਨਾਲ ਪੂਰਾ ਖਾਲਸਾ ਪੰਥ ਖੜਾ। ਕਿਉਂਕਿ ਇਹਦੇ ਫਾਦਰ ਸਾਹਿਬ ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਆ ਔਰ ਉਹ ਬਾਹਰ ਬੈਠੇ ਵੀ ਪੰਜਾਬ, ਪੰਜਾਬੀਅਤ ਤੇ ਆਪਣੇ ਪੰਥ ਲਈ ਹਮੇਸ਼ਾ ਚਿੰਤਤ ਰਹਿੰਦੇ ਆ। ਤੇ ਦੂਜੀ ਚੀਜ਼ ਇਹ ਆ ਕਿ ਅੱਜ ਤੋਂ ਬਾਅਦ ਇਹ ਖਬਰਾਂ ਚੱਲਣ ਤੋਂ ਬਾਅਦ ਜਿੱਦਾਂ ਇਹਨੂੰ ਬੱਚੇ ਨੂੰ ਥ੍ਰੈਟ ਆ ਰਹੀਆਂ, ਇਹ ਬੱਚਾ ਇਕੱਲਾ ਰਹਿੰਦਾ, ਮਾਂ ਪਿਓ ਬਾਹਰ ਇਹਦੇ, ਜੇਕਰ ਇਹਦੀ ਕਿਸੇ ਨੇ ਹਵਾ ਵੱਲ ਵੀ ਵੇਖਿਆ ਤਾਂ ਉਹਦੇ ਜ਼ਿੰਮੇਵਾਰ ਇਹ ਜਿੰਨੇ ਵੀ ਪ੍ਰਸ਼ਾਸਨ ਅਧਿਕਾਰੀ ਜਿਨ੍ਹਾਂ ਦਾ ਬੱਚਾ ਨਾਮ ਲੈ ਰਿਹਾ, ਚਾਹੇ ਉਹ SSP Khanna ਹੋਣ, ਚਾਹੇ ਉਹ ਫਿਰ ਇੱਥੋਂ ਦੇ ਮੁੱਖ ਅਧਿਕਾਰੀ ਹੋਣ, ਤੇ ਜਾਂ ਫਿਰ ਉਹ LIC manager ਤੇ ਜਾਂ ਜਿਹਦਾ ਏਜੰਟ ਆ, ਕਿਸੇ ਲੈਵਲ ਤੇ ਵੀ ਇਹਦੇ ਬੱਚੇ ਨੂੰ ਕਿਤੇ ਖਰੋਚ ਵੀ ਆ ਗਈ ਤੇ ਜ਼ਿੰਮੇਵਾਰ ਇਹ ਹੋਣਗੇ। ਫਿਰ ਆਪਾਂ ਤੁਹਾਡੇ ਕੋਲ ਗੁੱਟੋਂ ਨਹੀਂ, ਤੁਹਾਡੇ ਧੌਣੋਂ ਫੜ ਫੜ ਤੁਹਾਡੇ ਕੋਲ ਜਵਾਬ ਲਵਾਂਗੇ ਮੇਰੇ ਭਰਾ। ਇਸ ਕਰਕੇ ਅਸੀਂ ਹੱਥ ਜੋੜ ਕੇ ਅੱਜ ਵੀ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਦੇ ਅਧਿਕਾਰੀ, ਅਸੀਂ ਨਹੀਂ ਕਹਿੰਦੇ ਸਾਰੇ ਵਿਕਾਊ ਆ, ਕੋਈ ਚੜ੍ਹਦੀ ਕਲਾ ਵਾਲੇ ਵੀ ਹੁੰਦੇ ਆ, ਉਹਨਾਂ ਤੱਕ ਪਹੁੰਚ ਕਰਨਾ ਸਾਡਾ ਨਿੱਜੀ ਫਰਜ਼ ਬਣਦਾ। ਸਾਡਾ ਕਾਨੂੰਨ ਦੇ ਵਿੱਚ ਵਿਸ਼ਵਾਸ ਪਹਿਲਾਂ ਵੀ ਸੀ, ਹੁਣ ਵੀ ਆ, ਲੇਕਿਨ ਇਹ ਵਿਸ਼ਵਾਸ ਕਿਵੇਂ ਬਣਾ ਕੇ ਰੱਖਣਾ ਇਹ ਕਾਨੂੰਨ ਤੈਅ ਕਰਦਾ, ਕਾਨੂੰਨ ਤੈਅ ਕਰੇ। ਨਹੀਂ ਤਾਂ ਫਿਰ ਇੱਕ ਸਬਜ਼ਲ ਜੇ ਤੁਸੀਂ ਸਾਨੂੰ ਸ਼ਰੇਆਮ ਕਿਰਪਾਨਾਂ ਦਿਖਾ ਸਕਦੇ ਹੋ ਨਾ, ਤਾਂ ਅਸੀਂ ਸ਼ਰੇਆਮ ਤੁਹਾਨੂੰ ਫਿਰ ਕਿਰਪਾਨਾਂ ਵਾਹ ਵੀ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਤੇ ਨਾ ਕਿਤੇ ਬੱਚੇ ਨੂੰ ਡਰਾਇਆ ਜਾ ਰਿਹਾ, ਕਿਉਂਕਿ ਪਰਿਵਾਰ ਬਾਹਰ ਹੈ, ਇਕੱਲਾ ਰਹਿੰਦਾ ਹੈ, ਇਸੇ ਕਰਕੇ ਵੀ ਬੱਚਾ ਹੈਗਾ ਵੀ ਡਰਾ ਲਓ ਧਮਕਾ ਲਓ, ਮੁੜ ਕੇ ਚੁੱਪ ਕਰ ਜਾਏਗਾ।
ਉਹਨਾਂ ਨੇ ਬੱਚਾ ਵੇਖਿਆ ਸੀ ਨਾ, ਪਰ ਉਹ ਸਾਰਿਆਂ ਦਾ ਪਿਓ ਨਿਕਲ ਆਇਆ। ਇਹ ਇਹਨਾਂ ਸਾਰਿਆਂ ਦਾ ਪਿਓ ਨਿਕਲ ਆਇਆ। ਉਹ ਸਮਝਦੇ ਤੇ ਬੱਚਾ ਸੀ ਇਹਨੂੰ, ਪਰ ਇਹਨਾਂ ਦਾ ਬਾਪ ਨਿਕਲ ਆਇਆ। ਹੁਣ ਖਾਲਸਾ ਪੰਥ ਆ, ਜਦੋਂ ਜਦੋਂ ਵੀ ਮਜਲੂਮ ਦੇ ਨਾਲ ਕਿਤੇ ਨਾ ਕਿਤੇ ਕੋਈ ਅਤਿਆਚਾਰ ਹੁੰਦਾ ਤਾਂ ਖਾਲਸਾ ਪੰਥ ਹੀ ਖੜਦਾ। ਅੱਜ ਇਹਦੇ ਨਾਲ ਖਾਲਸਾ ਪੰਥ ਖੜ ਗਿਆ, ਨਿਹੰਗ ਸਿੰਘ ਫੌਜਾਂ ਖੜ ਗਈਆਂ। ਵਾਅਦਾ ਕਰਦੇ ਆ, ਬੱਚੇ ਨੂੰ ਕਿਹਾ ਕਿ ਅੱਧੀ ਰਾਤ ਵੀ ਤੈਨੂੰ ਕਿਤੇ ਕੋਈ ਮੈਸੇਜ ਵੀ ਸਾਨੂੰ ਕਰਦੀ ਆ, ਪਾਇਲ ਲੁਧਿਆਣੇ ਤੋਂ ਕਿਤੇ ਕਿੰਨੀ ਕੁ ਦੂਰ ਆ, ਤੇਰੇ ਕੋਲ ਆ ਜਾਵਾਂਗੇ ਅਸੀਂ। ਪਰ ਮੁੰਡਾ ਚੜ੍ਹਦੀ ਕਲਾ ਵਾਲਾ ਸਿੰਘ ਆ ਔਰ ਢਾਡੀ ਵਾਰ ਆ, ਢਾਡੀਆਂ ਵਾਰਾਂ ਗਾਉਂਦਾ, ਠੀਕ ਹੈ ਜੀ। ਤੇ ਢਾਡੀ ਵਾਰਾਂ ਗਾ ਕੇ ਜੇ ਲੋਕਾਂ ਦਾ ਮਨੋਰੰਜਨ ਕਰ ਸਕਦੇ ਆ, ਲੋਕਾਂ ਦਾ ਖੂਨ ਉਬਾਲੇ ਮਾਰ ਸਕਦਾ ਇਹਨਾਂ ਦੀ ਵਾਰਾਂ ਸੁਣ ਕੇ, ਤਾਂ ਇਹਦੇ ਅੰਦਰ ਵੀ ਉਸੇ ਹੀ ਪਾਤਸ਼ਾਹ ਦਾ, ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ ਖੂਨ ਦੌੜਦਾ। ਇਹਦਾ ਖੂਨ ਵੀ ਕਿਤੇ ਪਾਣੀ ਨਾ ਸਮਝੋ ਜਿਹਦੇ ਇਹਨੇ ਬੜਕ ਮਾਰੀ ਆ, ਬੜਕਣ ਤਾਂ ਡਿਆ ਏ, ਇਹ ਬੜਕਣ ਹੀ ਡਿਆ, ਠੀਕ ਹੈ ਕਿ ਨਹੀਂ? ਇਸ ਕਰਕੇ ਇਹ ਤੇ ਬਚ ਕੇ ਰਹੋ, ਕਿਤੇ ਇਹ ਨਾ ਹੋਵੇ ਕਿ ਤੁਸੀਂ ਸਾਰੇ ਦੇ ਲਪੇਟੇ 'ਚ ਆ ਜਾਓ ਮੇਰੇ ਭਰਾ।
ਜਥੇਦਾਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਇਹ ਵੱਡਾ ਸਕੈਮ ਹੋ ਗਿਆ, ਤੁਸੀਂ ਹਰ ਇੱਕ ਜਗ੍ਹਾ ਇਨਸਾਫ ਦਵਾਉਂਦੇ ਲੋਕਾਂ ਨੂੰ ਕਿ ਇਸ ਨੌਜਵਾਨ ਨੂੰ ਦਵਾਇਆ ਜਾਵੇਗਾ ਇਨਸਾਫ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ, ਤੁਹਾਨੂੰ ਪਤਾ ਹੀ ਹੈ ਵੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜਾ ਰਾਜ ਸਿੰਘ ਜੀ ਦੇ ਰੇਂਜ ਨੇ ਠਹਿਰੇ ਨੇ। ਤੇ ਇਹ ਜਿਹੜੀਆਂ ਇਨਸਾਫ ਦੀ ਗੱਲ ਹੈ, ਇਨਸਾਫ ਤਾਂ ਅਸੀਂ ਦਵਾ ਕੇ ਰਵਾਂਗੇ 100%। ਤੇ ਸਰਕਾਰ ਨੂੰ ਸਾਡੀ ਇਹੀ ਬੇਨਤੀ ਹੈ ਵੀ ਜਲਦ ਤੋਂ ਜਲਦ ਉਹ ਜਿਹੜੇ ਦੁਸ਼ਟ ਲੋਕ ਆ, ਪਾਪੀ ਲੋਕ ਆ, ਜਿਹੜੇ ਹੇਰੀਆਂ ਫੇਰੀਆਂ ਕਰਦੇ, ਠੱਗੀਆਂ ਮਾਰਦੇ ਹੈਗੇ ਆ, ਇਹ ਕੰਪਨੀ ਨੂੰ ਫੇਲ ਕਰਨ ਵਾਸਤੇ ਜਿਹੜੇ ਕੁਛ ਪਰਿੰਦੇ ਜਿਹੜੇ ਹੁੰਦੇ ਆ, ਜਿਹੜੇ ਜਾਂ ਕਾਲੀਆਂ ਭੇਡਾਂ ਹੀ ਕਹਿ ਦੋ, ਉਹ ਕੰਪਨੀ ਦੇ ਵਿੱਚ ਕੁਛ ਕਾਲੀਆਂ ਭੇਡਾਂ ਵੜ ਚੁੱਕੀਆਂ ਹੈਗੀਆਂ ਨੇ। ਜਦੋਂ ਉਹਦੇ ਵਿੱਚ ਕਾਲੀਆਂ ਭੇਡਾਂ ਵੜ ਜਾਣ, ਕੁਛ ਹੁਣ ਸਰਕਾਰ ਦੇ ਵਿੱਚ ਵੀ ਵੜੀਆਂ ਹੋਈਆਂ ਨੇ, ਜਿਵੇਂ ਹੁਣ ਪੱਤੇ ਥਾਂ ਥਾਂ ਦੇ ਉੱਤੇ ਅਫਸਰਾਂ ਕੋਲੇ ਜਾ ਰਿਹਾ ਹੈਗਾ, ਅਫਸਰ ਕਿਉਂ ਨਹੀਂ ਸੁਣਾਈ ਕਰਦੇ ਪਏਗੇ? ਇਹ ਚੀਜ਼ ਦੀ ਸੁਣਾਈ ਕਰਨੀ ਚਾਹੀਦੀ ਆ। ਉਹ ਬੰਦਿਆਂ ਨੂੰ ਕਹਿਣਾ ਚਾਹੁੰਦੇ ਅਸੀਂ, ਤੁਸੀਂ ਉਹ ਜਵਾਕ ਨੂੰ ਕਿਰਪਾਨਾਂ ਕੱਢ ਕੱਢ ਦਿਖਾਉਣੇ ਹੋ, ਆਓਗਾ ਸਾਡੇ ਵੱਲ ਆਓ, ਜੇ ਅਸੀਂ ਤੁਸੀਂ ਪਿਓ ਦੇ, ਅਸਲੀ ਪਿਓ ਦੇ ਆ ਤਾਂ। ਪਰ ਉਹ ਪਿਓ ਪਿਓ ਦੇ ਨਹੀਂ ਹੈਗੇ। ਮੈਂ ਤਾਂ ਸਿੱਧੀ ਗੱਲ ਕਹਿਣਾ, ਜੇ ਪਿਓ ਦੇ ਹੋਣਗੇ ਤਾਂ ਸਾਡੇ ਜਾਣ ਕੇ ਤੇ ਵੱਜੋ, ਸਾਨੂੰ ਕਿਰਪਾਨਾਂ ਦਿਖਾਇਓ, ਜੇ ਤੁਹਾਡੇ ਗੁੱਟ ਨਾਲੋਂ ਹੱਥ ਨਾ ਲੈ ਜਾਣ ਤਾਂ। ਤੇ ਮੈਂ ਇਹ ਵਾਰਨਿੰਗ ਦੇਣਾ ਚਾਹੁੰਦਾ, ਸੰਗਤਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਹੈਗਾ, ਸੰਗਤ ਜੀ, ਜਿਹੜੀ ਸੰਗਤ, ਜਿੰਨੀ ਵੀ ਸੰਗਤ ਹੈ, ਇਹਨਾਂ ਜਿਹੜੀ ਕੰਪਨੀ ਹੈਗੀ ਆ, ਇਹ ਕੰਪਨੀ ਕੋਲੋਂ ਕੋਈ ਇਦਾਂ ਦਾ ਕੰਮ ਨਾ ਕਰਾਓ, ਧੋਖੇਬਾਜ਼ ਕੰਪਨੀ ਆ, ਇਹਨਾਂ ਕੋਲੋਂ ਬਚੋ। ਕੱਲ ਨੂੰ ਫਿਰ ਆਪਾਂ ਰੋਡਾਂ ਦੇ ਉੱਤੇ ਧਰਨੇ ਲਾਉਣੇ ਆ, ਥਾਣਿਆਂ ਦੇ ਵਿੱਚ ਧੱਕੇ ਖਾਂਦੇ ਆ, ਥਾਣੇ ਵਾਲੇ ਵੀ ਨਹੀਂ ਸੁਣਦੇ। ਜਿਵੇਂ ਹੁਣ ਬੱਚਾ ਇੱਕ ਛੋਟਾ ਜਿਹਾ ਕਿਤੇ ਕਿਤੇ ਜਾਂਦਾ, ਕਿਤੇ ਕਿਤੇ ਜਾਂਦਾ, ਥਾਣੇ 'ਚ ਧੱਕੇ ਖਾ ਰਿਹਾ ਨਾ, ਹਜੇ ਉਮਰ ਕੀ ਉਹਦੀ ਵਿਚਾਰੇ ਦੀ, ਛੋਟੀ ਜਿਹੀ ਉਮਰ ਹੈ। ਤੇ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਛੋਟੀ ਜਿਹੀ ਉਮਰ ਦੇ ਵਿੱਚ ਸਾਡੇ ਚਾਰ ਸਾਹਿਬਜ਼ਾਦੇ ਵੀ ਸੀਗੇ, ਉਹਨਾਂ ਨੇ ਕਿੱਡਾ ਵੱਡਾ ਜਰਬ ਦਿਖਾਇਆ ਸੀਗਾ, ਜੌਹਰ ਦਿਖਾਈ ਸੀਗੇ ਵੀ ਨੀਹਾਂ ਦੇ ਵਿੱਚ ਚਿਣੇ ਗਏ ਸੀਗੇ। ਇਹ ਉਹਨਾਂ ਦੇ ਵਿੱਚੋਂ ਹੀ ਆ ਵੀ ਇਹ ਨਾ ਹੋਵੇ ਵੀ ਤੁਹਾਡੀਆਂ ਅਗਲੀਆਂ ਪਿਛਲੀਆਂ ਸਾਰਾ ਕੁਝ ਖਤਮ ਹੋ ਜਾਵੇ, ਤੁਹਾਡੀ ਕੰਪਨੀ ਖਤਮ ਹੋ ਜਾਵੇ। ਇਹ ਕਹਿਣਾ ਚਾਹੁੰਦੇ ਸੀ ਵੀ ਤੁਸੀਂ ਬੰਦਿਆਂ ਤਰ੍ਹਾਂ ਜੋ ਵੀ ਇਨਸਾਫ ਹੈ ਉਹ ਕਰੋ, ਜਿਹੜੇ ਇਹਦੇ ਪੈਸੇ ਬਣਦੇ ਉਹ ਦਿਓ, ਜਿਹੜੇ ਜਿਹੜੇ ਤਾਂ ਇਹਨਾਂ ਨੇ ਧੋਖੇਬਾਜ਼ੀ ਕੀਤੀ ਆ, 420 ਕੀਤੀ ਝੂਠੇ ਸਾਈਨ ਕਰਾ ਕੇ, ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਤੇ ਜਿਹਨੇ ਕਿਰਪਾਨ ਦਿਖਾਈ ਆ ਉਹ ਤੇ ਵੀ ਪਰਚਾ ਹੋਣਾ ਚਾਹੀਦਾ ਹੈਗਾ। ਤੇ ਜਿਨ੍ਹਾਂ ਨੇ ਕੀਤਾ ਹੈਗਾ ਉਹਨਾਂ ਦੇ ਵੀ ਕੰਪਨੀ ਬੰਦ ਹੋਣੀ ਚਾਹੀਦੀ। ਵੈਸੇ ਤਾਂ ਮੈਂ ਤਾਂ ਕਹਿੰਦਾ ਕੰਪਨੀ ਸਰਕਾਰ ਬੰਦ ਕਰੇ। ਸਾਡੀ ਸੀਬੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਤੇ ਸਾਰਿਆਂ ਨੂੰ ਸਾਡੀ ਬੇਨਤੀ ਆ ਅਫਸਰਾਂ ਨੂੰ ਵੀ ਇਹ ਤੁਸੀਂ ਕੰਮ ਕਰ ਲਓ, ਤੇ ਜੇ ਕੱਲ ਨੂੰ ਕੋਈ ਘਟਨਾ ਹੋ ਗਈ ਜਾਂ ਕੋਈ ਗੱਲਬਾਤ ਹੋ ਗਈ, ਫਿਰ ਤੁਸੀਂ ਸਾਡੇ ਮਗਰ ਤੇਲ ਫੂਕਣਾ ਹੈਗਾ, ਫਿਰ ਕਹਿਣਾ ਨਿਹੰਗ ਸਿੰਘ ਫੜੋ। ਅਸੀਂ ਕਾਨੂੰਨ ਹੱਥ ਦੇ ਵਿੱਚ ਨਹੀਂ ਲੈਣਾ ਚਾਹੁੰਦੇਗੇ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਇਹਨਾਂ ਦਾ ਇਨਸਾਫ ਹੋਣਾ ਚਾਹੀਦਾ, ਧੱਕਾ ਨਹੀਂ ਹੋਣਾ ਚਾਹੀਦਾ ਕਿਸੇ ਗਰੀਬ ਦੇ ਨਾਲ ਵੀ। ਉਹ ਹੁਣ ਵਿਚਾਰੇ ਪਤਾ ਨਹੀਂ ਕੋਈ ਗਰੀਬ, ਕੋਈ ਮੇਰੇ ਵਰਗਾ ਗਰੀਬ ਰਕਸ਼ਾ ਚਲਾਉਂਦਾ ਹੈਗਾ, 10-10 20-20 ਰੁਪਏ ਇਕੱਠੇ ਕਰਕੇ ਅਗਲਾ ਕਹਿੰਦਾ ਯਾਰ ਚੱਲ ਬੁਢਾਪੇ ਦੀ ਮੇਰੀ ਪੈਨਸ਼ਨ ਬਣ ਜੂਗੀ, ਬੁਢਾਪੇ 'ਚ ਕੰਮ ਆਊਗੀ। ਤੇ ਜੇ ਹੁਣ ਇਹੀ ਹੇਰਾ ਫੇਰੀਆਂ ਕਰਨ ਲੱਗੇ ਤੇ ਮੇਰੇ ਵਰਗਾ ਕਿਹੜਾ ਪੈਸੇ ਜਮ੍ਹਾਂ ਕਰਾਊਗਾ? ਅਗਲਾ ਕਹੂਗਾ ਮਰਨਾ ਥੋੜੀ ਆ। ਇਹੀ ਇੱਦਾਂ ਦਾ ਮੈਂ ਕਹਿੰਦਾ ਵੀ ਬੈਂਕ ਦੇ ਵਿੱਚ ਜਮ੍ਹਾਂ ਕਰਾ ਦਿਆ ਕਰੋ, ਜਿਹੜਾ ਉੱਥੋਂ 10 4 4 5 ਪੈਸੇ ਵਿਆਜ ਮਿਲਦਾ ਉਹੀ ਬਹੁਤ ਹੁੰਦਾ ਹੈਗਾ।
ਇਹ ਵੀ ਤਾਂ ਹੋ ਸਕਦਾ ਕਿ ਉੱਤਲੇ ਲੈਵਲ ਤੇ ਕਿਸੇ ਨੂੰ ਪਤਾ ਹੀ ਨਾ ਹੋਵੇ ਵੀ ਥੱਲੇ ਐਡਾ ਵੱਡਾ ਸਕੈਮ ਚੱਲਦਾ ਪਿਆ।
ਤੇ ਹੁਣ ਲੱਗ ਜੂ ਪਤਾ ਉਹਨਾਂ ਨੂੰ, ਉਹਨਾਂ ਨੂੰ ਪਤਾ ਲੱਗ ਜੂ ਉਹਨਾਂ ਦੇ ਫੁੱਫੜ ਬੋਲਦੇ ਪਏ ਆ। ਆ ਲੱਗ ਜਾਣਗੇ ਪਤਾ ਹੁਣ ਯਾਰ ਵੀਡੀਓ ਚੱਲਣੀ ਇਹਨੇ ਉੱਪਰ ਵਾਲੇ ਨੂੰ, ਉਹਨਾਂ ਨੂੰ ਅਫਸਰ ਉਹਨਾਂ ਨੂੰ ਕਹਿਣਾ ਜਿਹੜਾ ਕੰਪਨੀ ਦਾ ਮਾਲਕ ਹੈ, ਉਹ ਤੇਰੀ ਕੰਪਨੀ ਡੋਬ ਦੇਣੀ ਇਹਨਾਂ ਨੇ। ਇਦਾਂ ਦੇ ਬੰਦਿਆਂ ਦੇ ਮਾਰ ਮਾਰ ਜੁੱਤੀਆਂ ਇਹਨਾਂ ਨੂੰ ਬਾਹਰ ਕੱਢ, ਸਮਝਿਆ ਨਾ? ਤੇ ਬਾਅਦ ਦੇ ਵਿੱਚ ਇਹ ਨਾ ਹੋਵੇ ਵੀ ਤੇਰੀ ਤੂੰ ਐਵੇਂ ਰੋਡ ਦੇ ਉੱਤੇ ਭਖਾ ਠੂਠਾ ਲੈ ਕੇ ਮੰਗਦਾ ਪਿਆ, ਤੇਰੀ ਕੰਪਨੀ ਫੇਲ ਹੋ ਗਈ ਤਾਂ। ਤੇ ਹਾਹ ਲੱਗ ਜਾਂਦੀ ਹੁੰਦੀ ਆ ਗਰੀਬ ਬੰਦੇ ਦੀ ਕਿਸੇ ਦੀ ਵੀ, ਕਿਉਂ ਉਹਨੇ 10-10 5-5 ਰੁਪਏ ਇਕੱਠੇ ਕਰਕੇ ਜਮ੍ਹਾਂ ਕਰਾਉਂਦਾ ਹੈਗਾ। ਤੇ ਇਹ ਦੇਖ ਲੈ ਕਿਤੇ ਹਾਹ ਜਿਹੜੀ ਹੁੰਦੀ ਹੈ ਨਾ, ਤੇ ਨਿੱਕੇ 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 ਕੀੜੇ ਜਿਹੜੇ ਹੁੰਦੇ ਆ ਉਹ ਪੈ ਜਾਣੇ ਤੁਹਾਡੇ। ਇਹ ਹਾਹ ਬਹੁਤ ਭੈੜੀ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਉਹ ਸੀ ਸਿੰਘ ਜਥੇਬੰਦੀਆਂ ਤੇ ਨਾਲ ਨੌਜਵਾਨ ਢਾਡੀ ਵੀਰ ਸਿੰਘ ਜਿਹੜੇ ਵੱਡਾ ਜਿਹੜਾ ਸਕੈਮ ਹੋਇਆ, NRI ਥਾਣੇ ਪਹੁੰਚਿਆ ਹੈ ਕੰਪਲੇਂਟ ਦੇਣ ਲਈ, ਵੱਖ-ਵੱਖ ਆਧਾਰਾਂ ਤੋਂ ਵੀ ਮਿਲਿਆ। ਤੇ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨੂੰ ਇਨਸਾਫ ਮਿਲਦਾ ਜਾਂ ਨਹੀਂ ਮਿਲਦਾ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਸੀਂ ਜੁੜੇ ਰਹੋ ਸਿਟੀ ਹੈਡਲਾਈਨ, ਮੈਂ ਅਮਰੀਤ ਸਿੰਘ, ਕੈਮਰਾਮੈਨ ਸੇਵਕ ਦੇ ਨਾਲ, ਲੁਧਿਆਣਾ।